ਲਓ ਭਾਈ, ਪਹੁੰਚ ਗਏ ਬਾਜ਼ਾਰ।
ਲਓ ਜੀ, ਅਸੀਂ ਭਾਈ ਰੱਜੀ ਦੀਦੀ ਨੂੰ ਛੱਡਣਾ ਦਾ ਜੀ, ਨਾਲ ਭੈਣ ਵੀ ਸੀ ਸਾਡੀ, ਤੇ ਭੈਣ ਨੂੰ ਉਤਾਰ ਕੇ ਅੱਡੇ ਤੇ ਉੱਥੇ ਅਸੀਂ ਤਾਂ ਨਹੀਂ ਤਾਰੀ ਪੁਲਿਸ ਲਾਈਨ, ਉੱਥੇ ਇਸ ਟਾਈਮ ਨਾ ਬੱਸਾਂ ਰੁਕਦੀਆਂ ਨਹੀਂ ਹੈਗੀਆਂ। ਤੇ ਦੀਦੀ ਕਹਿੰਦੀ ਇੱਕ ਵਾਰ ਮੈਂ ਬਹੁਤ ਤੰਗ ਹੋਈ ਆ, ਵੀ ਤੁਸੀਂ ਏਦਾਂ ਕਰੋ ਮੈਨੂੰ ਪੁਰਾਣੇ ਅੱਡੇ ਹੀ ਉਤਾਰ ਆਓ। ਤਾਂ ਕਰਕੇ ਫਿਰ ਹੁਣ ਅਸੀਂ ਪੁਰਾਣੇ ਅੱਡੇ ਲਾ ਕੇ ਆਏ ਆ ਜੀ ਦੀਦੀ ਨੂੰ।
ਹਮ।
ਹੁਣ ਜਾ ਰਹੇ ਆ ਹਸਪੀਟਲ ਨੂੰ।
ਹਮ, ਜੈਸਮੀਨ ਢਿੱਲੀ ਹੋ ਗਈ ਸੀ ਖਾਸੀ।
ਤੇ ਜੈਸਮੀਨ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਜਿਵੇਂ ਹਨਾ, ਤਾਂ ਹੁਣ ਹਸਪੀਟਲ ਮਾ ਜਾ ਕੇ ਭਾਈ ਤੁਹਾਨੂੰ ਅੱਗੇ ਦਾ ਦੱਸਦੇ ਆ ਵੀ ਕੀ ਬਣਦਾ ਹਨਾ, ਡਾਕਟਰ ਸਾਹਿਬ ਕੀ ਕਹਿੰਦੇ ਆ। ਇਹ ਤਾਂ ਚਲੋ ਮਾਲਕ ਰੱਖੇ ਸੁੱਖ, ਠੀਕ ਆ। ਇੱਕ ਤਾਂ ਚੱਕਰ ਆਈ ਜਾਂਦੇ ਆ, ਅੱਜ ਕਹਿੰਦੀ ਚੱਕਰ ਆਉਂਦੇ ਆ। ਇੱਕ ਬੀਪੀ ਬਹੁਤ ਲੋ ਹੋਇਆ ਵਾ, ਅਸੀਂ ਬੀਪੀ ਨਾ ਘਰਾਂ ਵੀ ਚੈੱਕ ਕਰਿਆ ਤਾਂ ਬੀਪੀ ਸੱਚੀਓ ਲੋ ਹੋਇਆ ਵਾ ਇਹਦਾ ਕਾਫੀ।
ਹਮ।
ਤੇ ਫੇਰ ਨੂਣ ਨਾਣ ਵੈਸੇ ਦਿੱਤਾ ਏ। ਆ ਚਲੋ ਬਾਕੀ ਹੁਣ ਦੇਖਦੇ ਆ ਉੱਥੇ ਜਾ ਕੇ ਕੀ ਬਣਦਾ ਹਨਾ। ਤੇ ਡਾਕਟਰ ਸਾਹਿਬ ਨੂੰ ਮਿਲਦੇ ਆ। ਡਾਕਟਰ ਸਾਹਿਬ ਵੈਸੇ ਉੱਠ ਗਏ ਹੋਣੇ ਆ, ਪਰ ਉਹ ਆ ਜਾਂਦੇ ਆ ਉੱਪਰੇ, ਉਹਨਾਂ ਦੀ ਰਿਹਾਇਸ਼ ਆ। ਜੇ ਉਹਨਾਂ ਨੂੰ ਫੋਨ ਕਰਦੇ ਨਾ, ਨਰਸ ਥੱਲੇ ਤੇ ਫੋਨ ਕਰਦੀਆਂ ਤਾਂ ਉਹ ਆ ਵੀ ਜਾਂਦੇ ਆ ਐਮਰਜੈਂਸੀ ਹੋਵੇ।
ਜਦ ਕੋਈ ਐਮਰਜੈਂਸੀ ਹੁੰਦੀ ਹੈ।
ਹਾਂ, ਵੈਸੇ ਤਾਂ ਉਹ ਉੱਪਰੋਂ ਲਿਖਾ ਦਿੰਦੇ ਆ ਦਵਾਈ, ਅਗਰ ਆਉਣਾ ਪਵੇ ਤਾਂ ਆ ਵੀ ਜਾਂਦੇ, ਕੋਈ ਬੜੀ ਗੱਲ ਨਹੀਂ।
ਹਾਂਜੀ, ਵੈਸੇ ਦੋ ਹੀ ਡਾਕਟਰ ਹੁੰਦੇ ਆ ਹੇਠਾਂ।
ਤੇ ਹਾਂ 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 ਬਾਕੀ ਚਲੋ ਫਿਰ ਹੁਣ ਉੱਥੇ ਜਾ ਕੇ ਦੇਖਦੇ ਆ ਜੀ।
ਹਾਂ।
ਪਹੁੰਚ ਗਏ ਹਸਪੀਟਲ ਤੇ ਹੁਣ ਦੇਖਦੇ ਆ ਡਾਕਟਰ ਸਾਹਿਬ ਕੀ ਕਹਿੰਦੇ ਆ। ਦੇਖਦੇ ਆ ਹੁਣ ਡਾਕਟਰ ਸਾਹਿਬ ਕੀ ਕਹਿੰਦੇ ਆ।
ਆ ਦੇ ਦੇ ਪੁੱਤ, ਆ ਲੈ।
ਇਹ ਕਹਿੰਦੇ ਸੀਗੇ ਵੀ ਅੰਦਰ ਪੈ ਜਾ, ਤੇ ਫਿਰ ਇਸ ਕਰਕੇ ਮੈਂ ਕਿਹਾ ਵੀ ਦੀਦੀ ਤੁਸੀਂ ਪਹਿਲਾਂ ਮੇਰਾ ਚੇਅਰ ਤੇ ਚੈੱਕ ਕਰੋ ਤੁਸੀਂ।
ਪਹਿਲੇ ਖਾਧੇ ਤੁਸੀਂ?
ਦੋ
ਅੱਜ ਖਾਣਾ ਕੁਛ ਖਾਧਾ?
ਰੋਟੀ ਉਹ ਖਾਧੀ ਬਸ ਦਹੀਂ ਨਾਲ।
ਹੁਣ ਵੈਸੇ ਨੂਣ ਚੱਟਿਆ ਸੀਗਾ ਜੀ ਆਉਂਦੇ ਆਉਂਦੇ ਨੇ,
ਹੁਣ ਚੱਕ ਲਿਆ ਕੈੜਾ ਜਾ।
ਲੋ ਹੋਇਆ ਵਾ ਤਾਂ ਪਹਿਲਾਂ ਘਰੋਂ।
ਲਿਕੁਇਡ ਵਗੈਰਾ ਲੈ ਲਿਆ ਕਰੋ, ਨਿੰਬੂ ਵਗੈਰਾ ਲਿਕੁਇਡ ਹੈ ਨਾ।
ਬਹੁਤ ਬੀਪੀ ਲੋ ਹੋਣ ਲੱਗ ਗਿਆ ਸੱਚ ਮੇ, ਮਤਲਬ ਨਾ ਵੀ ਆ ਉਹਦੇ ਵਿੱਚ।
ਖਾਣਾ ਪੀਣਾ ਸਹੀ ਰੱਖੋ ਆਪਣਾ, ਸਹੀ ਲਿਕੁਇਡ ਵੀ ਚਾਹੀਦਾ, ਪਾਣੀ ਵਗੈਰਾ ਪੀਓ।
ਅੱਛਾ।
ਇਸ ਟਾਈਮ ਠੀਕ ਲੱਗ ਰਿਹਾ ਮੈਨੂੰ ਹੁਣ, ਅੱਖਾਂ ਖੁੱਲ ਗਈਆਂ ਹੁਣ।
ਅੰਦਰ ਅੰਦਰ ਪੈ ਜਾ।
ਠੀਕ ਠਾਕ ਜੀ।
ਕਿੱਦਾਂ ਹੁਣ ਸੈੱਟ ਆ?
ਥੋੜਾ ਜਿਹਾ ਫਰਕ ਆ। ਇਹ ਤਾਂ ਡਾਕਟਰ ਨੇ ਟਰੀਟ ਕਰਿਆ ਨੇ, ਬੀਪੀ ਦੇਖਿਆ, ਕਹਿੰਦੇ ਬੀਪੀ ਤੇਰਾ ਠੀਕ ਆ ਗਿਆ ਉਹਦੇ ਨਾਲ।
ਹੂੰ
ਨਹੀਂ ਅੱਗੇ ਜਦ ਵੀ ਆਉਂਦੀ ਹੈ ਕਹਿੰਦੇ ਨੇ ਬੀਪੀ ਇੰਨਾ ਡ੍ਰੌਪ ਕਿੱਦਾਂ ਹੋ ਗਿਆ।
ਹੂੰ ਹੂੰ ਉਹ ਨੂਨ ਖਾਦਾ ਨਾ, ਜਿਹੜਾ ਨੂਨ ਖਾਦਾ ਉਹਦੇ ਨਾਲ ਸੈੱਟ ਹੋ ਜਾਣਾ ਕੰਮ।
ਹੁਣ ਪੈਰਾਸੀਟਾਮੋਲ ਦੀ ਇਹਨਾਂ ਨੇ ਗੋਲੀ ਦਿੱਤੀ ਹੁਣ। ਹੁਣ ਇਹਨਾਂ ਨੇ ਪੈਰਾਸੀਟਾਮੋਲ ਦੀ ਗੋਲੀ ਜੀ ਦਿੱਤੀ ਹੁਣ ਕਹਿੰਦੀ ਵੀ ਕਈ ਵਾਰ ਅੰਦਰ ਬੁਖਾਰ ਹੁੰਦਾ ਉਹਦੇ ਕਰਕੇ।
ਹਾਂ ਹਾਂ ਹੂੰ
ਮੈਂ ਤਾਂ
ਅੱਛਾ, ਸਮਾਨ
ਚਲ
ਦੀਦੀ ਵੀ ਮੈਂ ਤਾਂ ਦੀਦੀ
ਲੱਗ
ਕੋਈ ਨੀ, ਕੋਈ ਨੀ ਜੀ, ਕੋਈ ਨਾ ਜੀ।
ਅੰਦਰ ਲੈ ਕੇ ਗਏ ਨੇ ਨਾ ਸਮਾਨ। ਕੋਈ ਨਾ ਕੋਈ
ਮੈਂ ਤਾਂ ਦੀਦੀ ਵੀ ਕੰਮ ਲਾ ਲਈ ਇੱਧਰ।
ਹੂੰ ਦੀਦੀ ਵੀ ਭਾਈ ਕੰਮ ਲਾਤੀ ਹੈ। ਚੱਲ ਕੋਈ ਨਾ, ਮੈਂ ਤੂੰ ਹੁਣ।
ਦੁੱਖ ਸੁੱਖ ਤਾਂ ਆਪਣੇ ਹੀ ਕੰਮ ਆਉਂਦੇ ਹੁੰਦੇ।
ਹਾਂ ਬਿਲਕੁਲ ਬਿਲਕੁਲ। ਉਧਰ ਨੂੰ ਕਿਆ ਹੋ ਗਿਆ ਪੁੱਤ?
ਉਹ ਤਾਂ ਮੰਮਾ ਜੀ,
ਕਿਆ ਲੈਣਾ?
ਉਹ ਉਦਾਂ ਹੀ ਡਰੀ ਜਾਂਦੀ ਵੀ ਪਤਾ ਨਹੀਂ ਕਿਆ ਹੋ ਗਿਆ ਛੋਟੀ ਮੰਮਾ ਨੂੰ।
ਉਹ ਸੈਂਡਲ ਖੋਲਣੀ ਨਹੀਂ ਸੈਂਡਲ ਖੋਲਣੀ।
ਮੈਂ ਤਾਂ ਬਹੁਤ ਬੇਬਸ ਜੀ ਹੋਈ ਪਈ ਆ ਯਾਰ, ਪਤਾ ਨਹੀਂ ਕੀ ਹੋਇਆ ਵਾ ਮੈਨੂੰ।
ਉਹ ਕਹੀ ਜਾਂਦੀ। ਚੱਲ ਕੋਈ ਨਾ ਹੋਏ, ਕੋਈ ਨਾ ਕੋਈ ਨਾ।
ਮੇਰਾ ਕहीं ਕੁਛ ਦੁਖਦਾ ਵੀ ਨਹੀਂ ਹੈਗਾ, ਲੱਤਾਂ ਬਾਹਾਂ 'ਚ ਜਾਨ ਨਹੀਂ, ਸਿਰ ਪਰ ਵਜਨ ਬਹੁਤ ਆਇਆ ਵਾ।
ਆਪਣੀ ਚੀਜ਼ੀ ਉਰੇ ਰੱਖ
ਜੇ ਕੋਈ ਕਹੇ ਵੀ ਤੇਰਾ ਕਿਆ ਦੁਖਦਾ, ਮੈਂ ਕੁਛ ਵੀ ਨਹੀਂ ਹੋਇਆ,
ਹੂੰ
ਲੈ ਲਾ।
ਮੇਰੀ ਲੱਤਾਂ ਬਾਹਾਂ 'ਚ ਜਾਨ ਨਹੀਂ।
ਹੂੰ
ਕੁਛ ਹੁਣ ਉਲਟੀ ਜਿਹੀ ਆ ਗਈ, ਕਿਆ ਪਤਾ ਜਦ ਵੀ ਸਰੀਰ ਥੋੜਾ ਜਿਹਾ ਸੈੱਟ ਹੋ ਜਾਵੇ।
ਹੂੰ ਆਹੋ ਚੱਲ।
ਤੇ ਮੈਂ ਤਾਂ ਸਵੇਰੇ ਵੀ ਦਹੀਂ ਖਾਧਾ, ਰਾਤ ਨੂੰ ਮੂੰਗੀ ਮਸਰੀ ਦੀ ਦਾਲ ਖਾਧੀ। ਜੇ ਆਪਾਂ ਗੱਲ ਕਰੀਏ ਵੀ ਗੈਸ ਬਣੀ ਵੀ, ਆਪਾਂ ਸੋਚ ਹੀ ਲੈਂਦੇ ਆ ਇਹ ਤੇਜ਼ਾਬ ਤੇਜ਼ਾਬ ਦਾ ਵੀ ਸਵੇਰੇ ਨੀਲੇ
ਹੂੰ ਹੂੰ
ਆ ਮੈਂ ਦੇਖੀ ਤਾਂ ਇੱਧਰ ਆ ਜਾ, ਕੋਈ ਦਾਦਾ ਖੋਲ ਦੇ
ਕਾਲਜੇ ਕੈਪਸੂਲ ਲੈ ਲੈਂਦੀ ਆ ਮੈਂ।
ਹੂੰ
ਹੋਰ।
ਪਤਾ ਨਹੀਂ ਮਹਾਰਾਜ ਕਿਆ ਕਰਾਂ ਮੈਂ।
ਨੂਰ ਵੱਲ ਦੇਖ ਲਓ, ਉਹ ਆਪਣੀ ਮੌਜਾਂ 'ਚ।
ਚੱਲ ਕੋਈ।
ਦੀਦੀ ਸਭ ਨਾਲ ਹੁੰਦਾ,
ਹਾਂਜੀ, ਸੈਂਡਲ ਖੋਲ ਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੀਦੀ ਸਭ ਨਾਲ ਹੁੰਦਾ ਜਿਹੜਾ ਮੇਰੇ ਨਾਲ ਹੁੰਦਾ।
ਕਿਸੇ ਕਿਸੇ ਦਾ ਸਰੀਰ ਹੁੰਦਾ ਜੈਸਮੀਨ, ਤੈਨੂੰ ਹੀ ਹੋਇਆ, ਮੈਨੂੰ ਨੀ ਬਿਲਕੁਲ ਵੀ ਏਦਾਂ ਹੋਇਆ।
ਹੂੰ
ਹਾਂ,
ਮੈਂ ਸਿਰਫ ਨੂਰ ਵਾਰੀ ਦੋ ਵਾਰੀ ਇੰਜੈਕਸ਼ਨ ਲਗਵਾਈ ਸਿਰਫ ਰਾਤ ਨੂੰ।
ਹੂੰ
ਕਹਿੰਦੇ ਰੈਸਟ ਕਰੋ, ਦੋਨੋਂ ਲੈ ਲਓ ਇੱਕ ਟੈਬਲੇਟ, ਸਵੇਰੇ ਆ ਕੇ ਸਾਨੂੰ ਦਿਖਾ ਲਿਓ। ਬੀਪੀ ਵਗੈਰਾ ਠੀਕ ਹੈ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ,
ਓਕੇ, thank you.
ਹਾਂਜੀ।
Thank you ਜੀ।
ਹੈਲੋ,
ਇੱਕ ਇਹਨਾਂ ਨੇ ਦੇ ਦਿੱਤੀ ਤੀ, ਇੱਕ ਕਹਿੰਦੇ ਵੀ ਘਰ ਜਾ ਕੇ ਲੈ ਲਿਓ ਵੀ।
ਹੈਂ?
ਇੱਕ ਇਹਨਾਂ ਨੇ ਦੇ ਦਿੱਤੀ ਤੀ, ਇੱਕ ਹੁਣ ਕਹਿੰਦੇ ਵੀ ਜੇ ਨਹੀਂ ਤੁਹਾਨੂੰ ਲੱਗਿਆ ਚਾਰ ਘੰਟੇ ਬਾਅਦ ਹੋਰ ਲੈ ਸਕਦੇ ਆ, ਨਹੀਂ ਛੇ ਘੰਟੇ ਬਾਅਦ।
ਹੂੰ ਪੈਰਾਸੀਟਾਮੋਲ।
ਹਾਂ, ਪਈ ਆਪਣੇ ਕੋਲ।
ਉਹ ਘੱਟ ਐਮ ਜੀ ਦੀ ਨਾਰਮਲ ਗੋਲੀ ਹੁੰਦੀ ਹੈ
ਹੂੰ
ਉਹ ਠੀਕ ਹੁੰਦੀ ਹੈ ਨਾ, ਨੀਂਦ
ਨਾ।
ਹੂੰ
ਖਰਾਬ ਵੀ ਨਹੀਂ ਕਰਦੀ ਹੈਗੀ।
ਹੂੰ, ਖਰਾਬ ਨਹੀਂ ਕਰਦੀ ਉਹ।
ਠੀਕ ਆ।
ਸਾਡੇ ਕਿਸੇ ਨੂੰ ਵੀ ਨਹੀਂ ਐਵੇਂ ਹੋਇਆ, ਦੀਦੀ ਉਹਨਾਂ ਨੂੰ ਸਾਰਿਆਂ ਨੂੰ ਹੋਇਆ, ਕਿਸੇ ਨੂੰ ਨਹੀਂ ਐਵੇਂ ਹੋਇਆ, ਇਹਦੀ ਤਸਵੀਰ ਐਵੇਂ ਦੀ ਆ।
ਹੂੰ ਉਹ ਚਲੋ ਹਰੇਕ ਦੀ ਆਪਣੀ ਇਸ ਚੀਜ਼ ਵਿੱਚ ਨਾ, ਇਸ ਕੰਡੀਸ਼ਨ 'ਚ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਇਹ ਕਿਸੇ।
ਹੂੰ।
ਜਿਹੜੀ ਨਾ ਮੈਨੂੰ ਤੁਸੀਂ ਕਹਿੰਦੇ ਤਿੰਨ ਮਹੀਨੇ ਜਿਹੜੀਆਂ ਉਲਟੀਆਂ ਲੱਗੀਆਂ ਉਹਨਾਂ ਨੇ ਮਾਰਿਆ ਵਾ।
ਹੂੰ
ਆਪਾਂ ਕਹਿ ਦਿੰਦੇ ਆ ਵੀ ਉਹਦੀ ਭਰਪਾਈ ਨਹੀਂ ਹੋਈ, ਇੱਕ ਦਿਨ ਦੀ ਭਰਪਾਈ ਵੀ ਹਫ਼ਤਾ ਨਹੀਂ ਹੁੰਦੀ।
ਆਹ ਜਿਹੜੀਆਂ ਪਹਿਲਾਂ ਉਲਟੀਆਂ ਲੱਗੀਆਂ ਰਹੀਆਂ ਨਾ ਤਿੰਨ ਮਹੀਨੇ।
ਉਹਨਾਂ ਨੇ ਖਿੱਚਿਆ ਵਾ ਤਾਂ।
ਕਹਿੰਦੇ ਮਾਸੀ ਨੂੰ ਵੀ ਸ਼ੁਭ ਵਾਰੀ ਐਵੇਂ ਹੀ ਹੁੰਦਾ ਸੀਗਾ। ਮੈਨੂੰ ਲੱਗਦਾ ਇਹਨਾਂ ਦੀ ਤਸਵੀਰ ਮਾਸੀ ਤੇ ਗਈ ਵੀ ਆ।
ਹੂੰ
ਮਾਸੀ ਦਾ ਕਹਿੰਦੇ ਅਸੀਂ ਆ ਗਈ।
ਬਲਜਿੰਦਰ ਬੂਆ ਨੂੰ ਵੀ ਆਹੀ, ਮਾਮੀ ਨੂੰ ਵੀ ਆਹੀ, ਮੰਮੀ ਨੂੰ ਨਹੀਂ ਤਾਂ ਇੰਨਾ ਹੋਇਆ।
ਹੂੰ
ਤੁਹਾਨੂੰ ਮੈਂ ਦੱਸਾਂ,
ਚੱਲ ਕੋਈ ਨਾ,
ਬਲਜਿੰਦਰ ਬੂਆ ਮਾਸੀ,
ਆਪਣੀ ਆਪਣੀ ਤਸੀਰ ਹੋ ਜਾਂਦੀ ਆ।
ਆਪਣੀ
ਅਸੀਂ ਮਾਸੀ ਪਰ ਗਏ,
ਹੂੰ
ਅਸੀਂ ਮਾਸੀ ਪਰ ਗਏ।
ਸਹੀ ਗੱਲ ਆ। ਚੱਲ ਕੋਈ, ਚਲੋ ਫੇਰ ਹੁਣ ਚੱਲੀਏ ਫੇਰ ਆਪਾਂ ਕਿ ਰੈਸਟ ਕਰਨੀ ਹਜੇ?
ਦੋ ਕੁ ਮਿੰਟ ਕਰਾ ਦਈਏ ਰੈਸਟ, ਥੋੜੀ ਕੁ ਦੇਰ ਪੈ ਜਾਵੇ, ਫਿਰ ਤਾਂ ਲੈ ਕੇ ਚੱਲਦੇ ਹਾਂ।
ਥੋੜਾ ਜਿਹਾ ਰੁਕ ਜਾਓ ਮਾੜਾ ਜਿਹਾ, ਫਿਰ ਚੱਲਦੇ ਆਪਾਂ।
ਹੂੰ ਚਲ ਕੋਈ ਨਾ, ਫਿਰ ਹਜੇ ਰੈਸਟ ਕਰ ਲਓ। ਲਓ ਜੀ, ਆਪਾਂ ਪਹੁੰਚ ਗਏ ਸੁਰਜੀਤ ਦੇ ਹਸਪੀਟਲ ਕੋਲ। ਦੇਖ ਲਓ, ਕਿਸੇ ਟਾਈਮ ਆਹ ਜਗ੍ਹਾ ਸਾਰੀ ਖਾਲੀ ਹੁੰਦੀ ਸੀ, ਹੈਂ, ਹੁਣ ਹੌਲੀ ਹੌਲੀ ਸ਼ਹਿਰ ਸਾਡੇ ਵੱਲ ਨੂੰ ਵਾਧਾ ਆ ਰਿਹਾ। ਆ ਦੇਖ ਲਓ, ਕਿਸੇ ਦਾ ਖੂੰਜਾ ਜਿਹਾ ਪਿਆ ਤਾਂ ਆ ਵੀ ਕਿਸੇ ਨੇ ਦੇਖ ਲਓ ਐਨ ਵਧੀਆ ਨਾ ਹਾਲ ਟਕੌੜਾ ਜਿਹਾ ਛੱਤ ਲਿਆ ਅਗਲੇ ਨੇ, ਦੋ ਦੁਕਾਨਾਂ ਬਣਾ ਦੇਣੀਆਂ ਇਹਦੀਆਂ। ਠੀਕ ਆ ਭਾਈ, ਵਧੀਆ। ਤੇ ਹੁਣ ਲੱਗੇ ਆ ਜੀ ਜੂਸ ਕਰਾਉਣ, ਜੂਸ ਮਸੰਮੀ ਦਾ। ਹੂੰ ਇੱਧਰ ਸਾਰੀਆਂ ਫਰੂਟਾਂ ਦੀਆਂ ਦੁਕਾਨਾਂ ਜੀ, ਜਿੰਨੀਆਂ ਵੀ ਮੇਨ ਫਰੂਟਾਂ ਦੀ ਮਾਰਕੀਟ ਕਹਿ ਲਓ ਇਹਨੂੰ ਸਾਡੇ ਏਰੀਏ ਦੀ। ਜਿੰਨੇ ਵੀ ਫਰੂਟ ਉਰੇ, ਜਿੰਨੇ ਵੀ ਫਰੂਟਾਂ ਵਾਲੇ ਖੜਦੇ ਆ, ਇੱਥੇ ਹੀ ਖੜਦੇ ਸਾਰੇ। ਉਹ ਸਾਹਮਣੇ ਹਸਪੀਟਲ ਆ ਸੁਰਜੀਤ ਦਾ। ਤੇ ਇਹ ਜੂਸ ਲਓ ਜੀ, ਆ ਗਿਆ ਜੂਸ। ਚੱਕ ਭਾਈ ਜੂਸ। ਨੂਣ ਪਾਤਾ ਮਿੱਤਰ ਥੋੜਾ ਤੇਜ਼? ਬਸ ਠੀਕ ਆ। ਬੀਪੀ ਵੱਧ ਵੀ ਨਾ ਜਾਵੇ ਕਿਤੇ, ਨੂਣ ਜ਼ਿਆਦਾ ਪੀ ਜਾਂਦੀ ਆ। ਮੈਂ ਮਖੌਲ ਕਰਦਾ, ਪੀ ਲਾ ਪੀ ਲਾ।
ਮੁੜ ਕੇ ਘਟਣ ਵਾਲੀ ਗੋਲੀ ਲਾਉਣੀ ਪੈਣੀ, ਘਟਣ ਵਾਲੀ ਗੋਲੀ ਲਾਉਣੀ ਪੈਣੀ ਮੁੜ ਕੇ।
ਹੈਂ,
ਮੇਰਾ ਨੀ ਕਦੇ ਬਚਦਾ ਨੀ, ਮੇਰਾ ਕਦੇ ਨੀ ਬਣਦਾ।
ਕਾਹਦੀ?
ਮੈਂ ਮੁੜ ਕੇ ਘਟਣੇ ਵਾਲੀ ਗੋਲੀ ਲੈਣੀ ਪੈਣੀ, ਘਟਾਉਣੇ ਨੂੰ ਕੋਈ ਦੇਖਣਾ ਪੈਣਾ ਵੀ ਕਾਹਦੇ ਨਾਲ ਘਟਾਈ।
ਨਹੀਂ ਚੱਲ, ਮੈਂ ਤਾਂ ਇੰਨਾ ਵੀ ਤੇਜ਼ ਹੋਣਾ ਵੈਸੇ ਤਾਂ।
ਹਾਂਜੀ,
ਮਸੰਮੀ ਦਾ ਤਾਂ ਵੈਸੇ ਥੋੜਾ ਜਿਹਾ ਨਾ ਮਿੱਠਾ ਤੇਜ਼ ਨਾ, ਜਾਂ ਤਾਂ ਮਿੱਠਾ ਹੀ ਪਾਉਣਾ ਪੈਂਦਾ ਜਾਂ ਫਿਰ ਨੂਣ। ਮਿੱਠੇ ਵਾਲਾ ਇਹਨੇ ਪੀਣਾ ਨਹੀਂ।
ਮੈਂ ਤਾਂ ਦੀਦੀ ਨੂੰ ਪਿਲਾਇਆ ਸੀਗਾ, ਦੀਦੀ ਨੇ ਮਿੱਠਾ ਤੇ ਨੂਣ ਪਵਾ ਕੇ ਅਲੱਗ ਤੋਂ ਫਿਰ ਪੀਤਾ।
ਹਾਂ ਹੂੰ ਉਹੀ ਗੱਲ ਆ।
ਇਹਦੇ ਚ ਮਿੱਠਾ ਹੈ ਹੀ, ਨੂਣ ਹੈ ਹੀ ਨਹੀਂ।
ਨੂਣ ਹੈ ਨੀ ਮਿੱਤਰ? ਨੂਣ ਥੋੜਾ ਹੋਰ ਦੇ ਦੀ ਯਾਰ, ਨੂਣ ਥੋੜਾ ਹੋਰ ਦੇ ਦੀ। ਸਤਿ ਸ੍ਰੀ ਅਕਾਲ ਅੰਕਲ ਜੀ, ਹੋਰ ਠੀਕ ਆ ਜੀ? ਲੈ ਦੇ, ਆਹੀ ਦੇ ਦੇ, ਲੈ ਇੱਥੇ ਨੂੰ ਫੜਾ ਦੇ ਚਮਚ। ਲੈ ਕੋਲ ਉਹਦੇ ਕੋਲੇ ਲਈ।
ਪਾ ਦੋ ਪਾ ਦੋ ਪਾ ਦੋ ਪਾ ਦੋ ਤੁਸੀਂ ਲੋੜ। ਕਿੰਨਾ ਕਿੰਨਾ ਕੁ ਦੇਈ ਜਾਂਦੇ ਭਾਈ।
ਉਹਨਾਂ ਨੇ ਗੰਨੇ ਦੀ ਰਸ ਵਾਲੀ ਦੁਕਾਨ ਬੰਦ ਕਰਤੀ।
ਆ ਲੈ ਮਿੱਤਰ,
ਮਾੜਾ ਜਿਹਾ ਅੰਕਲ ਨੂੰ ਆਏ ਪੁੱਛੋ ਵੀ ਤੁਸੀਂ ਗੰਨੇ ਦੀ ਰਸ ਦੀ ਦੁਕਾਨ ਬੰਦ ਕਰਤੀ?
ਗੰਨੇ ਦਾ ਹੁਣ ਲੰਘ ਗਿਆ ਸੀਜ਼ਨ,
ਕਈ ਵਾਰ ਬਿਨਾਂ
ਹੁਣ ਤਾਂ ਊਂ ਵੀ ਬੇਲਾ ਚ
ਅੱਛਾ ਜੀ, ਕਈ ਵਾਰ ਬਿਨਾਂ ਸੀਜ਼ਨ ਤੇ ਵੀ ਲਾ ਲੈਂਦੇ ਆ।
ਬਿਨਾਂ ਸੀਜ਼ਨ ਤੇ ਕਿੱਕਣਾ ਲਾ ਲੈਂਦੇ, ਹੱਦ ਹੋ ਗਈ।
ਨਾ ਮਿਲਣਾ ਚ ਗੰਨਾ ਹੁੰਦਾ ਹੀ ਆ,
ਆ ਦੇਖੋ, ਲੈ ਆ ਦੇਖੋ, ਰੇਹੜੀ ਤਾਂ ਖੜੀ ਅੰਕਲ ਦੀ।
ਓਏ ਨਹੀਂ, ਫੇਰ ਰੇੜੀ ਅੰਕਲ ਨੇ ਆਉਣ ਜਾਣ ਨੂੰ ਰੱਖੀ ਹੋਈ ਆ ਇਹ।
ਪੁੱਛ ਕੇ ਤਾਂ ਦੇਖੋ।
ਅੰਕਲ ਇਹਦੇ ਪਰੇ ਆਉਂਦੇ ਆ। ਉਹ ਨਹੀਂ ਬੰਦ ਕਰਤਾ, ਮੈਨੂੰ ਪਤਾ ਨਹੀਂ, ਮੈਂ ਰੋਜ਼ ਆਉਂਦਾ। ਹੋਰ ਕਿਆ, ਹੋਰ ਵੀ ਬੇਲਾ ਚੌਂਕ ਬਹੁਤ ਰੇੜੀਆਂ ਲੱਗਦੀਆਂ ਦੀਆਂ ਗੰਨੇ ਦੇ ਰਸ ਦੀਆਂ। ਹੁਣ ਹੁਣ ਹਾਂ, ਹੁਣ ਕੋਈ ਨਹੀਂ ਲਾਉਂਦਾ ਤਾਂ ਕਰਕੇ।
ਆਹ ਆਪਣੇ ਪਿੰਡ ਵਾਲੇ ਵੀ ਕੋਲ ਆਉਂਦੇ ਆ।
ਲੋ ਜੀ, ਚੜਿਆ ਅੱਜ ਸਾਡੇ ਘਰ ਖੁਸ਼ੀਆਂ ਵਾਲਾ ਦਿਨ। ਠੀਕ ਵੀ ਪਹੁੰਚੀ ਹੈ ਜੀ ਅੱਜ ਘਰ ਛੜੀ।
ਤੇ ਲੱਗੇ ਹੋਏ ਆ ਦੀਦੀ ਰੱਖੜੀ ਬੰਨਣ। ਵਾਹਿਗੁਰੂ ਸਾਰੀਆਂ ਮਰਿਆਦਾਂ ਕਰੇ ਪੂਰੀਆਂ। ਦੀਦੀ ਇਹ ਮੈਂ ਬੰਨ ਲੈਂਦੀ ਆ। ਹੂੰ ਲਿਆਓ ਦੇ ਤੇ ਕਰੋ ਸ਼ੁਰੂ। ਕਲੀਰੇ ਵੀ ਬੰਨੇ, ਕਲੀਰੇ ਵੀ ਬੰਨੇ
ਚੁੰਨੀ ਤੇ ਲੜਨਾ ਪੂਰੀ ਬੰਨ ਲਓ ਜੀ।
ਹਾਂਜੀ, ਬੰਨਤਾ ਜੀ।
ਹੋਏ ਆ।
ਹਾਂਜੀ।
ਆਹ ਕਿਆ ਚੀਜ਼ਾਂ ਜੀ?
ਇਹ ਪਿੰਡਾਂ ਏ।
ਇਹ ਬੋਲਾਂ ਹੁੰਦੀਆਂ ਜੀ।
ਓਕੇ,
ਸਾਡੇ ਉੱਧਰ ਬੰਨ੍ਹਦੇ ਆ।
ਇੱਕ ਮਿੰਟ ਰੁਕ ਜਾਓ, ਰੁਕ ਜਾਓ, ਰੁਕ ਜਾਓ, ਐਂ ਘੰਟਾ ਨਹੀਂ ਬੈਠ ਖੜੇ ਹੁੰਦੇ ਨਹੀਂ ਮੁੰਡਾ।
ਮੈਂ ਤਾਂ ਕਦੇ ਨਹੀਂ ਬੰਨੀ, ਉਹ ਮੈਂ ਦੇਖੀ ਆ ਸਾਡੇ ਪਿੰਡ ਆਉਂਦੀ।
ਨਹੀਂ, ਸਾਡੇ ਹਰ ਸਾਲ ਬੰਨ੍ਹਦੇ।
ਹਾਂ, ਪਾਪਾ ਨਾਲ ਹੀ ਉਹ ਕਰ ਦਿੰਦੇ, ਕਣਕ ਦੇਤੀ, ਪੈਸੇ ਦੇਤੇ, ਕੁਛ ਦੇਤਾ, ਐਵੇਂ ਗੱਲ ਹੋ ਜਾਂਦੀ ਆ। ਥੋੜਾ ਜਿਹਾ ਪਿੱਛੇ ਨੂੰ ਹੋ ਕੇ ਕੈਮਰੇ 'ਚ ਨੂੰ ਦੇਖ ਕੇ ਵੀ ਅਸੀਂ ਆਉਂਦੇ ਵੀ ਆ। ਵੀਰ ਜੀ, ਜੇ ਕੁਛ ਪ੍ਰਥਾ ਬਾਰੇ ਜਾਣਨਾ ਹੋਵੇ ਦੱਸ ਸਕਦੇ ਹੋ
ਮਤਲਬ ਕਾਹਦੇ ਬਾਰੇ ਜਾਣਨਾ ਚਾਹੀਦਾ?
ਵੀ ਇਹ ਛੜੀ ਕਦੋਂ ਤੋਂ ਸ਼ੁਰੂ ਹੋਈ ਆ?
ਉਹ ਬੈਠਾ ਭਗਤ ਜੀ,
ਇਹ ਤਾਂ ਬਹੁਤ ਦੇਰ ਹੋ ਗਈ।
ਹਾਂ, ਤੁਸੀਂ ਸੇਵਾ ਕਰਦੇ ਹੋ, ਮਾੜਾ ਜਿਹਾ ਉਹ
ਅਸੀਂ ਸੇਵਾ ਹੀ ਕਰਨ ਜੋਗੇ
ਹੂੰ।
ਦੱਸ ਸਕਦੇ ਆ ਜੇ ਤੁਸੀਂ ਸਾਨੂੰ ਦੱਸ ਦੋ।
ਜੇ ਅਸਲ ਪਤਾ ਕਰਨਾ ਹੁੰਦਾ ਨਾ ਜੀ, ਜਿੱਕਣਾ ਸਵਈਏ ਲੱਗਦੇ ਆ ਨਾ ਜੀ,
ਹਾਂਜੀ।
ਹਾਂ ਸਹੀ ਨਹੀਂ, ਥੋੜਾ ਜਿਹਾ ਜਿਵੇਂ ਮਾੜਾ ਮੋਟਾ।
ਸਵਈਆਂ ਮੈਂ ਤੁਹਾਨੂੰ ਦੱਸਦਾ ਨਾ ਜੀ, ਅਸਲ ਕਹਾਣੀ ਉਹਨਾਂ ਨੂੰ ਪਤਾ ਲੱਗਦੀ ਜੀ, ਦੱਸਦੇ ਉਹ ਸਾਰਾ ਬੋਲ ਕੇ ਦੱਸਦੇ ਆ।
ਹਾਂ, ਨਹੀਂ ਇਹ ਤਾਂ ਹੈ,
ਇਹ ਇਨਸਾਨ ਕਦੇ ਨਹੀਂ ਦੱਸਦੇ, ਜਿਹੜੀ ਕਹਾਣੀ ਵਿੱਚ ਬੋਲ ਕੇ ਦੱਸਣਾ ਉਹਨਾਂ ਨੇ, ਉਹ ਸੋਹਣੀ ਲੱਗਦੀ।
ਉਹ ਗੱਲ ਕੁਛ ਹੋਰ ਆ।
ਉੱਪਰ ਬੰਨੋ ਜੀ, ਉੱਪਰ ਨੂੰ ਇੱਥੇ ਮੋਢਾ ਲੱਗਦਾ, ਇੱਥੇ ਦਿੱਕਤ ਆਉਂਦੀ ਫਿਰ ਉੱਪਰ ਬੰਨੋ।
ਪੱਖੀਆਂ ਵੀ ਬੰਨ੍ਹਦੇ ਆ ਮੰਮੀ, ਦੇਖੋ
ਹੂੰ। ਇਹ ਤਾਂ ਸ਼ੁਭ ਹੁੰਦਾ ਸਾਰਾ ਵੀ ਇਹਨੇ ਸ਼ਿੰਗਾਰ ਲੈਣਾ ਹੁਣ।
ਜਿਹੜਾ ਕੁਛ ਉਹਨਾਂ ਨੇ ਲੈਣਾ ਲੈ ਹੀ ਲੈਣਾ।
ਬਲ ਮਾਰੋ, ਦੂਆ ਬਲ ਵੀ ਵਿੱਚ ਨੂੰ ਕੱਢ ਕੇ ਮਾਰੋ।
ਬਾਲ ਮਾਰ ਕੇ ਬੰਨ
ਚੁੰਨੀ ਦੇ ਚੁੰਨੀ ਦੇ ਵਿੱਚ ਨੂੰ, ਚੁੰਨੀ ਦੇ ਚੁੰਨੀ ਵਿੱਚ ਨੂੰ ਲੱਗਦੀ
ਜ ਜਿੱਕਣਾ ਗੱਠ ਮਾਰਦੇ ਆਪਾਂ ਦੂਈ ਤਰ੍ਹਾਂ ਹਾਂ।
ਤੇ ਚੁੰਨੀ ਬਿਲਕੁਲ ਖੁੱਲ੍ਹ ਕੇ ਗਈ।
ਇਹਦੇ ਵਿੱਚ ਨੂੰ ਵੀ ਮਾਰਦੇ, ਹੁਣ ਮਾਰ ਦੇਵਾਂ ਕਰ,
ਹਾਂਜੀ, ਨਾ ਨਾ, ਖਿੱਚਦੇ ਨੂੰ ਖਿੱਚ ਰੱਖੋ।
ਖਿੱਚ ਦੇ।
ਇੱਥੇ ਤੇ ਬਸ ਇੱਥੇ
ਬਸ।
ਬਸ ਛੱਡ ਦੇਵਾਂ।
ਬਸ ਛੱਡ ਦੇ।
ਬਸ ਠੀਕ ਹੈ।
ਹਾਂਜੀ,
ਰੱਖੜੀ ਬੰਨ੍ਹਤੀ, ਮੱਥਾ ਟੇਕ।
ਮੱਥਾ ਟੇਕ ਲਓ। ਹਾਂ, ਬੰਨ੍ਹਤੇ।
ਇਹ ਗੁੱਗਾ ਪੀਰ।
ਲੈ ਜਸਮੀਨ ਫੜੀ।
ਇਹ ਨਾ ਕਦੇ ਵੀ ਆਪਾਂ ਚੁੰਨੀ ਚਾਨੀ ਬੰਨਣੀ ਆ, ਇਹਦੇ ਵਿੱਚ ਖਾਲੀ ਚੁੰਨੀ ਨਹੀਂ ਕਦੇ ਬੰਨਣੀ ਚਾਹੀਦੀ ਆਪਾਂ ਨੂੰ,
ਅੱਛਾ ਜੀ।
ਠੀਕ ਹਾਂ, ਇਹਨਾਂ 'ਚ ਥੋੜੇ ਜਿਹੇ ਪੈਸੇ ਬੰਨ
ਠੀਕ ਹੈ?
ਹਾਂ, ਮੈਨੂੰ
ਤੇ ਆ ਕੁਛ ਉਹ
ਹਾਂਜੀ, ਤੇ ਦੂਈ ਗੱਲ
ਪਤਾ ਨੀ ਨਾ ਹੈ ਤਾਂ ਕੁੜੀ ਨੇ ਕਹਿਤਾ, ਕਦੀ ਵੀ ਚੁੰਨੀ ਗੱਲ
ਕਰਦੇ।
ਤੇ ਦੂਈ ਗੱਲ, ਕਦੇ ਵੀ ਆਪਣੇ ਬੰਨਣਾ ਮੱਥਾ ਟੇਕ ਕਰਨਾ ਵੀ ਚੱਪਲਾਂ ਪੈਰਾਂ ਵਿੱਚ ਨੂੰ, ਸਿਰ ਸਿਰ ਢਕਿਆ ਹੋਣਾ ਚਾਹੀਦਾ,
ਬੰਨ।
ਹਾਂ ਠੀਕ ਹੈ।
ਕਿ ਇਹ ਆਪਣਾ ਜੇਕਰ ਆਪਾਂ ਗੁਰਦੁਆਰੇ ਵਿੱਚ ਜਾਂਦੇ ਨਾ, ਇਹ ਵੀ ਇੱਕ ਤਰ੍ਹਾਂ ਦੀ ਨਿਸ਼ਾਨੀ ਆ ਬਾਬੇ ਦੀ।
ਹੂੰ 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 ਹੂੰ।
ਇਹ
ਇੱਥੇ ਸਮਾਧ ਹੈਗੀ ਹੈ ਪਿੰਡ 'ਚ ਮੰਮੀ?
ਹਾਂਜੀ ਹਾਂਜੀ,
ਓਕੇ।
ਆਪਣੇ ਉਰੇ।
ਹਾਂ
ਉਹਨਾਂ ਹੈਗੀ ਹੈ, ਪੀਰਾਂ ਦੀ ਵੀ ਹੈਗੀ ਆ, ਗੁੱਗਾ ਮਾੜੀ ਵੀ, ਗੁੱਗਾ ਮਾੜੀ ਵੀ ਆਪਣੀ ਜੀ।
ਅੱਛਾ, ਪੀਰਾਂ ਦੀ ਹੈ ਨਾ। ਹਾਂ, ਗੁੱਗਾ ਮਾੜੀ ਤਾਂ ਹੈਗੀ ਆਪਣੇ।
ਬਸ ਆਪਣੇ ਇੱਕ ਖੇੜੇ ਪਰ ਔਰਤ ਜ਼ਰੂਰ ਰੱਖਣਾ ਪੈਂਦਾ। ਹੁਣ ਲੋਕਾਂ ਨੂੰ ਪਤਾ ਨਹੀਂ ਹੈਗਾ ਨਹੀਂ, ਖੇੜੇ ਪਰ ਤਾਂ ਔਰਤ ਘੁੰਡ ਕੱਢ ਕੇ ਜਾਂਦੀ ਆ।
ਹਾਂ ਹਾਂ, ਗੰਢ ਕੇ ਜਾਂਦੇ ਹਾਂ
ਹਾਂਜੀ, ਮੱਥਾ ਟੇਕਣ ਵੀ ਨੀ ਚੜ੍ਹਦੇ ਖੇੜੇ
ਹੁਣ ਮੈਂ ਹਰ
ਮੱਥੇ।
ਤੇ।
ਸਾਲ ਖੜਦਾ, ਮੈਨੂੰ ਪਤਾ ਧੁੱਪ ਵਿੱਚ ਖੜਨਾ ਕਿੰਨਾ ਔਖਾ, ਮੱਥਾ ਟੇਕਣਾ ਤਾਂ
ਅਸੀਂ ਤਾਂ ਆਹੀ ਮੱਥਾ ਟੇਕ ਦਿੰਦੇ, ਅਸੀਂ ਤਾਂ ਆਹੀ ਮੱਥਾ ਟੇਕ ਦਿੰਦੇ ਆ
ਹਾਂਜੀ।
ਨਹੀਂ।
ਵੀ ਜਾਣੀ ਦੂਰ ਤੋਂ ਹੀ
ਨਹੀਂ ਆਪਣੇ।
ਅਸਲ ਕਹਾਣੀ ਦੱਸਦਾ ਹੁਣ, ਅਸਲ ਲੋਕਾਂ ਨੂੰ
ਟੇਕ ਦਿੰਦੇ ਆ, ਅੰਦਰ ਨਹੀਂ ਵੜਦੀਆਂ।
ਹਾਂ,
ਪਤਾ ਨਹੀਂ ਨਾ ਹੈਗਾ ਅਸਲ। ਮੈਂ ਤਾਂ ਬਾਗੜ ਜਾਂਦਾ ਰਹਿੰਦਾ ਨਾ ਜੀ, ਅਸਲ ਤਾਂ ਬਾਗੜ ਵਿੱਚ ਚਾਹੀਦੀ ਜਗ੍ਹਾ ਜੀ,
ਹਾਂਜੀ ਹਾਂਜੀ।
ਮੇਰੇ ਦਾਦਾ ਜੀ ਖੁਦ ਬਾਗੜ ਦੀ ਸੇਵਾ ਕਰਦੇ।
ਠੀਕ ਹੈ ਜੀ।
ਹਾਂ
ਹਾਂ ਥਾਨਾ ਮੈਂ ਕਿਹਾ ਮੱਥਾ ਟੇਕਣਾ ਦੱਸਦਾ ਹੁੰਦਾ ਵੀ ਕਿੱਕਣਾ ਟੇਕਣਾ, ਕਿਸੇ ਨੂੰ ਕਿੱਕਣਾ ਨਹੀਂ। ਆਪਾਂ ਧੂਣੇ ਵਿੱਚ ਚੀਜ਼ ਗਰਮ ਗੇਰ ਦਿੰਦੇ ਆ, ਭੋਗ ਲਗਾਉਣਾ, ਠੰਡੀ ਚੀਜ਼ ਰੱਖੋ ਜਿਹੜੀ ਆਪਣੇ ਹੱਥ ਨਾਲ
ਹਾਂਜੀ ਠੰਡੀ।
ਹਾਂ
ਵਰਤਾ ਸਕੇ ਆਪਾਂ।
ਹਾਂਜੀ।
ਹੁਣ ਆਪਾਂ ਵੀ ਚੀਜ਼ ਖਾਂਦੇ ਚਮਚੇ ਨਾਲ ਖਾਂਦੇ ਆ, ਇਹਦਾ ਧੂਪ ਦੇਣੀ ਆਪਣੇ ਚਮਚੇ ਦੀ ਉੱਥੇ ਵੀ ਲੋੜ ਨਹੀਂ ਪੈਂਦੀ ਹੈਗੀ।
ਹਾਂ, ਠੰਡੀ ਹੋਣੀ ਚਾਹੀਦੀ ਹੈ ਨਾ ਸੇਮੀਆਂ।
ਹਾਂਜੀ, ਨਾ ਚਮਚਾ ਵਰਤੇ ਉਹਦੇ ਵਿੱਚ, ਹਾਂਜੀ,
ਗਰਮ ਚੀਜ਼ ਨਹੀਂ ਹੋਣੀ ਚਾਹੀਦੀ ਠੰਡੀ।
ਹੂੰ ਸੇਮ।
ਨਾ ਧੁੱਪ ਆਪਣੇ ਧੋ ਪਾਓ, ਚਮਚੇ ਨਾਲ ਪਾਓ,
ਅੱਛਾ।
ਕਿੰਨੀ ਤਰੀਕ ਦੀ ਹੈ ਜੀ ਨੌਵੀਂ?
ਆਰਾਮ ਨਾਲ ਚੀਜ਼ ਖਾਓ ਹੱਥ ਨਾਲ। ਨੌਵੀਂ ਹੈਗੀ ਸਤਾਰਾਂ ਦੀ ਜੀ,
ਅੱਛਾ, ਸਤਾਰਾਂ।
ਸਤਾਰਾਂ ਦੀ ਬਸ ਫਿਰ।
ਅਠਾਰਾਂ ਤਰੀਕ ਦਾ ਪ੍ਰੋਗਰਾਮ ਆਪਣੇ,
ਠੀਕ ਹੈ, ਅਠਾਰਾਂ।
ਫਿਰ ਤਾਂ ਅੱਜ ਕਿੰਨੀ ਹੋ ਗਈ? ਸੋਲਾਂ।
ਸੋਲਾਂ ਹੋ ਗਈ ਜੀ।
ਬਸ ਫਿਰ
ਫਿਰ ਕੱਲ ਨੂੰ ਆ,
ਹੋਰ ਜੀ ਹਸਤਾਵਲ ਜੀ
ਫਿਰ ਅੱਜ ਬੱਟੋ ਸੇਮੀਆਂ
ਕੱਲ ਨੂੰ ਆ। ਹਾਂ, ਹੋਰ ਤਾਂ ਸੇਮੀਆਂ ਉਹ ਕਰਨੀ ਆ ਫਿਰ।
ਅਸੀਂ।
ਮਤਲਬ ਅਸੀਂ ਉਹ ਕਰ ਰਹੇ ਆ, ਉੱਥੇ ਖੇੜੇ 'ਤੇ ਕੰਮ ਨਹੀਂ ਚੱਲਦਾ ਜੀ, ਲੋਕ ਇੱਟ ਲਗਾ ਰਹੇ ਆ, ਸਾਨੂੰ
ਅੱਛਾ।
ਠੀਕ ਹੈ, ਠੀਕ ਹੈ।
ਦਿੱਕਤ ਹੋਈ ਵੀ ਥਾਨਾ ਥੂਨਾ ਸਾਰਾ ਪੱਟ ਪੜੀਆ ਕਰਿਆ ਪਿਆ।
ਅੱਛਾ।
ਜੇ ਕੱਲ ਨੂੰ ਨੌਵੀਂ ਹੈ, ਫਿਰ ਕੱਲ ਨੂੰ ਸ਼ਾਮ ਨੂੰ ਨੀ ਭਾਜੀ ਉਹ ਲੱਗਦੇ ਹੁੰਦੇ ਸਵਈਏ?
ਨਹੀਂ ਨਹੀਂ ਜੀ, ਅਠਾਰਾਂ ਤਰੀਕ ਨੂੰ ਪ੍ਰੋਗਰਾਮ।
ਭਾਜੀ ਆਪਣੀ ਛੜੀ ਵੀ ਉਰੇ ਤੇ ਪਿੰਡ ਤੇ ਜਾਂਦੀ ਹੋਣੀ ਬਗੜ ਲੈ ਕੇ ਹਨਾ।
ਹਾਂਜੀ, ਲੈ ਕੇ ਜਾਂਦੇ ਆ।
ਜਾਂਦੀ ਆ।
ਜਾਂਦੇ ਹਾਂ ਹਾਂ
ਹੁਣ ਆ ਵੀ ਸੰਗਤ ਜਿੱਕਣਾ ਤੁਰਦੀ ਨਹੀਂ ਹੈਗੀ ਆਪਣੀ, ਹੁਣ ਕਿਸੇ ਨੂੰ ਪਤਾ ਨਹੀਂ ਹੈਗਾ।
ਹਾਂਜੀ, ਆਪਣੇ ਤੁਰਦੇ
ਹੁਣ ਮੈਂ ਲਗਭਗ ਤੁਹਾਨੂੰ ਦੱਸਾਂ, ਉਰੇ ਪਿੰਡ ਵਿੱਚ ਖੈਰਾਬਾਦ ਵੀ ਹੋਇਆ ਸਾਡੇ ਨਾਲ ਅਸੀਂ,
ਹਾਂ
ਹੂੰ।
ਅਤੇ ਇੱਧਰ ਰੇੜੂਆਣੇ ਜਦੋਂ ਜਾਂਦੇ ਨਾ ਆਪਾਂ, ਉੱਥੇ ਬੰਦੇ ਨਾਲੇ ਪੰਜਾਬੀ ਸਿੱਖ ਧਰਮ ਦੇ ਰਹਿੰਦੇ ਆ, ਕਹਿੰਦੇ ਅਸੀਂ ਮੰਨਦੇ ਨਹੀਂ ਇਹਨੂੰ।
ਹੂੰ।
ਹਾਂ, ਬਹੁਤ ਨਹੀਂ ਮੰਨਦੇ, ਬਹੁਤ ਨਹੀਂ
ਬਸ ਬਹੁਤ ਨਹੀਂ
ਹਾਂ, ਹੁਣ
ਮੰਨਦੇ।
ਮੰਨਦੇ ਭਾਈ, ਅਸੀਂ ਤਾਂ ਮੰਨਦੇ ਹਾਂ।
ਇੱਥੇ ਹੀ ਤੁਹਾਡੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਬੰਦੇ ਦੀ ਬੇਬੇ ਦਾਣਾ ਪਾਉਣ ਲੱਗੀ, ਕਹਿੰਦੀ ਅਸੀਂ ਦਾਣੇ ਨਹੀਂ ਪਾਣੇ।
ਨਾ।
ਬਹੂ ਬੋਲਣ ਲੱਗ ਗਈ ਉਲਟਾ ਉਹਨੂੰ, ਕਹਿੰਦੀ ਦਾਣੇ ਨਹੀਂ ਪਾਣੇ, ਕਹਿੰਦੀ ਘਰ ਵਾਲਾ ਮਨਾ ਕਰਕੇ ਗਿਆ ਵਾ ਉਹਨੂੰ।
ਅੱਛਾ।
ਲੈ ਦੱਸ, ਹੱਦ ਹੋ ਗਈ।
ਲੈ ਦੱਸ ਹੈ। ਇਹ ਤਾਂ ਆਪਣੇ ਪਿੰਡ 'ਚ ਨਹੀਂ ਤੁਸੀਂ ਪਾਉਂਗੇ, ਹੋਰ ਕਿੱਥੇ ਪਾਉਂਗੇ?
ਮਹਾਰਾਜ ਤਾਂ ਸਾਰੇ ਇੱਕੇ ਆ। ਨਾਲੇ ਮਹਾਰਾਜ ਤਾਂ ਸਾਰੇ ਇੱਕ ਹੀ ਆ।
ਹੂੰ, ਹੱਦ ਹੋ ਗਈ।
ਨਾ, ਇਹ ਤਾਂ ਸਭ ਨਾਲੋਂ ਜ਼ਿਆਦਾ ਮੇਨ ਆ ਜੀ।
ਹਾਂ।
ਇਹੀ ਤਾਂ ਹੈਗਾ ਜੀ।
ਸਭ ਕੁਛ ਇਹਨਾਂ ਤੋਂ ਹੀ ਮਿਲਦਾ ਹੈ, ਕਹਿੰਦੇ ਦੁੱਧ ਪੁੱਤ ਦੀ ਇਹਦੇ ਤੇ ਹੁੰਦੀ।
ਇੱਕ ਤਾਂ ਆਪਣਾ ਬਜਰੰਗ ਬਲੀ, ਇੱਕ ਇਹ ਇਹ ਜੀਂਦੇ ਜਾਗਦੇ ਪੀਰ ਹੈ।
ਹੂੰ।
ਹੂੰ।
ਕਹਿੰਦੇ ਮੰਗਣਾ ਨਾ ਆਵੇ, ਰੱਬ ਤੋਂ ਮੰਗਦੇ ਯਾਰ ਆਪਾਂ ਜਾ ਕੇ, ਜੇ ਮੰਗਣਾ ਨਹੀਂ ਆਇਆ ਸਾਡੀ ਉਹ ਰੱਬ ਦੀ ਕੀ ਗਲਤੀ ਹੈ।
ਹਾਂ, ਰੱਬ ਦੀ ਹਾਂ।
ਚੱਜ ਦੀ ਸਾਨੂੰ ਮੰਗਣ ਦਾ ਉਹ ਗੱਲ ਹੋ ਗਈ।
ਉੱਥੇ ਤਾਂ ਮੰਗਦੇ ਕਾਹਨੂੰ ਜਾ ਕੇ ਫਿਰ।
ਉਹੀ ਗੱਲ ਨਹੀਂ, ਚੱਜ ਨਾਲ ਮੰਗੂਗੇ ਤਾਂ ਹੀ ਚੀਜ਼ ਮਿਲਦੀ ਹੈ ਜੀ।
ਹੂੰ। ਉਹੀ ਤਾਂ ਹੈ।
ਹੂੰ
ਹੁਣ ਜੇ ਆਪਾਂ ਮਿਹਨਤ ਕਰਦੇ ਫਲ ਤਾਂ ਹੀ ਮਿਲਦਾ।
ਹੂੰ। ਚਲੋ ਜਾਣੀ ਜਾਣਾ ਹੈ ਸਭ ਕੁਝ।
ਸੇਵਾ ਮਿਲ ਗਈ।
ਹਾਂ, ਸੇਵਾ ਮਿਲ ਗਈ ਤੁਹਾਡੀ। ਹੂੰ।
ਮੈਂ ਕਿਹਾ ਮੈਨੂੰ ਐ ਤਾਂ ਨਿਆਣੇ ਹੈ ਨਹੀਂ ਘਰਾਂ ਉਹ ਵੀ।
ਨਾ ਨਾ, ਸੇਵਾ ਕਦੇ ਮਿਲੂਗੀ। ਹੁਣ ਥੋੜਾ ਜਿਹਾ ਮੈਨੂੰ ਇਕੱਲੇ ਨੂੰ ਹੋ ਕੇ ਪੁੱਛੀ।
ਅੱਛਾ।
ਹੂੰ।
ਹੁਣੇ
ਨਾ, ਫੇਰ ਪੁੱਛ ਲਈ ਕਦੇ।
ਮੈਂ ਉੱਥੋਂ ਪੁੱਛ ਲਵਾਂ ਜਦੋਂ ਮੱਥਾ ਟੇਕਣਾ ਆਉਣਾ।
ਹਾਂ ਹਾਂ, ਤੋ ਉਹਦੇ ਤੇਰੇ ਕੰਨ 'ਚ ਮਾਰ ਦੂੰਗਾ ਫੋਨ।
ਠੀਕ। ਠੀਕ।
ਠੀਕ ਹੈ ਨਾ?
ਅੱਛਾ।
ਚਲੋ।
ਠੀਕ ਹੈ ਜੀ।
ਬਸ ਹੁਣ ਮੇਰੀ ਤਾਂ ਕੁੜੀ ਨੂੰ ਮੁੰਡਾ ਦੇ ਦੇਵੇ ਮਹਾਰਾਜ, ਉਹਦੇ ਕੋਲ ਇੱਕੋ ਕੁੜੀ ਆ।
ਹਾਂਜੀ।
ਤੇ ਕਿਰਪਾ ਕਰ ਦੇਵੇ ਮੁੜ ਕੇ ਨਹੀਂ ਉਹਦੇ ਕੁਝ ਵੀ ਲੋੜ।
ਜਦੋਂ ਮਾਲਾ ਵਾਲੀ ਛੜੀ ਜਾਂਦੀ ਹੁੰਦੀ ਭਾਜੀ, ਜਦ ਵੀ ਨਾਲ ਹੀ ਜਾਂਦੇ ਆ?
ਹਾਂਜੀ,
ਮਾਲਾ ਵਾਲੀ ਛੜੀ ਜਾਂਦੀ ਹੁੰਦੀ ਆ।
ਨੌ ਸਾਲ
ਕੁੜੀ ਨੂੰ ਸਾਲ
ਹਾਂਜੀ।
ਮਤਲਬ ਹੁਣ ਦੱਸੋ ਜੀ।
ਮੇਰਾ ਪਿੰਡ ਮਾਲਾ ਹੈ।
ਇੱਕੋ ਕੁੜੀ ਆ ਜੀ।
ਹਾਂਜੀ,
ਬਸ ਠੀਕ ਹੈ।
ਅਵਤਾਰ ਸਿੰਘ ਨੂੰ ਜਾਣਦੇ, ਤਾਰੇ ਸਿੰਘ ਨੂੰ?
ਠੀਕ ਹੈ।
ਫੇਸ ਟੂ ਫੇਸ ਜਾਣਦਾ ਹੋਊਗਾ, ਜਾਣਦਾ ਮੈਂ ਤਾਂ ਸਾਰਿਆਂ ਨੂੰ ਆ।
ਕੋਈ ਨਾ, ਮੈਂ
ਹਾਂ, ਉਹ ਵੀ ਸੇਵਾ ਕਰਦੇ, ਇਹਨਾਂ ਦੀ ਉਹ ਸੇਵਾ
ਠੀਕ ਹੈ।
ਉਹ ਵਿਧੀ ਕਰਨੀ, ਉਰੇ
ਕਰਦੇ ਆ ਉਹ।
ਹਾਂਜੀ ਹਾਂਜੀ।
ਆਉਣੇ ਦੀ ਕੋਈ ਲੋੜ ਨਹੀਂ ਹੈ।
ਪੁੱਛ ਜਾਓ।
ਉਹ ਵਿਧੀ ਕਰਨੀ ਤੁਸੀਂ ਆ, ਉਹ ਮੇਰਾ ਫਰਜ਼ ਆ।
ਘੁੰਮਦੇ ਕਈ ਜਗ੍ਹਾ, ਜਿੱਥੇ ਜਾਣਾ ਛੱਡੀ ਦਾ ਨਾਲ ਜ਼ਰੂਰੀ ਹੈ ਸਾਡੀ।
ਨਹੀਂ, ਹਾਂ ਹਾਂ, ਇਹ ਕਹਿੰਦੇ ਗਿਆਰਾਂ ਬਾਰਾਂ ਪਿੰਡਾਂ 'ਚ ਜਾਂਦੀ ਹੁੰਦੀ ਆ ਇੱਕ ਪਿੰਡ ਦੀ ਛੜੀ।
ਆਏ ਕਿਸੇ ਕਰਮ ਦੇ ਅਸੀਂ ਵਿਧੀਆਂ
ਪਤਾ ਇਹ ਗੱਲ ਹੈ ਜੀ, ਉਹ ਤਾਂ ਆਪਣਾ ਪਿੰਡ ਦੇ ਹਿਸਾਬ ਨਾਲ ਆ ਜੀ। ਹੁਣ ਸਾਡੇ ਪਿੰਡ ਆਪਣਾ ਤਿੰਨ ਲਗਭਗ ਖੈਰਾਬਾਦ ਹੋ ਗਿਆ, ਸ਼ਾਂਪਰਾ ਹੋ ਗਿਆ, ਆਪਣਾ ਇੱਧਰ ਰੇੜੂਆਣਾ ਹੋ ਗਿਆ।
ਹਾਂ। ਹੂੰ ਹੂੰ।
ਜਗ੍ਹਾ ਛੱਡੀ ਹੈ ਨਹੀਂ ਹਰੇਕ ਨੂੰ, ਆ ਕੇ ਇੱਕ ਪਿੰਡ ਦੀ ਆ।
ਚਲੋ ਠੀਕ ਹੈ, ਵਾਹਿਗੁਰੂ ਮਿਹਰ ਕਰਿਓ।
ਚਲੋ ਚਲੋ, ਰਹਿ ਗਏ ਤੁਸੀਂ ਵੀ, ਭੱਜ ਲਓ ਭੱਜ ਲਓ।
ਹਾਂ, ਇਹ ਆਪਣੇ ਹੀ ਬੰਦੇ ਆ, ਨਿਆਣੇ ਸਾਰੇ ਪਿੰਡ ਦੇ ਹੀ ਆ।
ਹਾਂ ਹਾਂ ਹਾਂ।